ਇਹਦਾ ਮਤਲਬ ਲੋਕ ਦਿੱਲੀ ਜਾਣ ਲਈ ਤਿਆਰ ਨੇ, ਲੋਕ ਦਿੱਲੀ ਜਾਣਾ ਚਾਹੁੰਦੇ ਨੇ। ਕਿ ਸਾਡਾ ਕੋਈ ਟਰੈਕਟਰ ਲਿਜਾਣਾ ਕੋਈ ਸਾਡੀ ਜਿੱਦ ਨਹੀਂ ਹੈ। ਕਰਕੇ ਇਹ ਟਰਾਲੀ ਇੱਕ ਇਹੋ ਜਿਹਾ ਸਾਧਨ ਹੈ ਜਿਹਦੇ ਵਿੱਚ ਲੋਕਾਂ ਦਾ ਸਮਾਨ ਵੀ ਠੀਕ ਰਹਿ ਸਕਦਾ, ਲੋਕ ਰਾਤ ਨੂੰ ਆਪਦੀ ਆਰਾਮ ਵੀ ਕਰ ਸਕਦੇ ਨੇ ਔਰ ਇਹਦੇ ਲਈ ਇਹ ਇੱਕ ਤਰ੍ਹਾਂ ਦਾ ਘਰ ਹੈ ਸਾਡਾ, ਇਹ ਕੋਈ ਸਾਡੀ ਜਿੱਦ ਨਹੀਂ ਹੈ। ਸੋ ਇਹਦੇ ਬਿਨਾਂ ਅੰਦੋਲਨ ਦੇ ਵਿੱਚ ਉੱਥੇ ਜਾਇਆ।
ਸਾਡੇ ਨਾਲ Jagjit Singh dallewal। Dallewal ਸਾਹਿਬ, ਕਿਸ ਤਰ੍ਹਾਂ ਦੀ ਅੱਜ ਜਿਹੜੀ ਮੀਟਿੰਗ ਰਹੀ ਹੈਗੀ? ਕਿਉਂਕਿ ਪਹਿਲਾਂ ਤੁਸੀਂ ਆਪਣੀ ਮੀਟਿੰਗ ਕਰੀ, ਉਸ ਤੋਂ ਬਾਅਦ ਫਿਰ ਜਿਹੜੇ ਸ਼ੰਭੂ ਬਾਰਡਰ ਤੇ ਜਿਹੜੀ ਮੀਟਿੰਗ ਹੋਈ ਸੀ, ਉੱਥੋਂ ਜਿਹੜੇ ਕਿਸਾਨ ਮਜ਼ਦੂਰ ਮੋਰਚਾ ਦੇ ਜਿਹੜੇ ਆਗੂ ਸੀ ਉਹ ਆਏ ਸੀ।
ਦੇਖੋ, ਗੱਲ ਇਹ ਹੈ, ਕਾਫੀ ਸਾਰੇ ਏਜੰਡੇ ਸੀ ਅੱਜ ਚਰਚਾ ਕਰਨ ਵਾਲੇ। ਬਾਰਡਰ ਖੋਲ੍ਹਣ ਦਾ ਇਸ਼ੂ ਵੀ ਆਇਆ ਸੀ, ਉਧਰੋਂ 17 ਤੇ 18 ਦਾ ਪ੍ਰੋਗਰਾਮ ਆਇਆ ਹੋਇਆ ਹੈ ਅੰਬਾਲਾ ਦਾ, ਉਹਦੇ 'ਤੇ ਵੀ ਚਰਚਾ ਕਰਨੀ ਸੀ। ਔਰ ਨਾਲ ਦੀ ਨਾਲ 22 ਜੁਲਾਈ ਦਾ ਪ੍ਰੋਗਰਾਮ ਹੈ ਸਾਡਾ, ਇੱਕ ਕਨਵੈਨਸ਼ਨ ਕਰਨੀ ਹੈ ਦਿੱਲੀ ਦੇ ਅੰਦਰ, ਜਿਹਦੇ ਵਿੱਚ MSP, ਜਿਹਦੇ ਬਾਰੇ ਸਾਡੀ ਸਰਕਾਰ ਬਹੁਤ ਭੁਲੇਖੇ ਲੋਕਾਂ ਦੇ ਵਿੱਚ ਫੈਲਾ ਰਹੀ ਹੈ ਕਿ ਜੀ ਕੋਈ ਕਹਿ ਦਿੰਦਾ 17 ਲੱਖ ਕਰੋੜ ਰੁਪਈਆ ਚਾਹੀਦਾ ਜੇ ਸਾਰੀਆਂ ਫਸਲਾਂ 'ਤੇ MSP ਦਿੱਤੀ ਜਾਵੇ ਤਾਂ। ਹੁਣ ਇਹ ਸਪਸ਼ਟ ਕਰਨਾ ਹੈ, ਉੱਥੇ ਐਕਸਪਰਟ ਆਉਣਗੇ, ਬੜੇ ਸਿਆਣੇ ਸਿਆਣੇ ਮਾਹਰ ਸਾਊਥ ਤੋਂ ਆ ਰਹੇ ਨੇ, ਜਿਹੜੇ ਦੱਸਣਗੇ ਕਿ MSP ਦੀ ਗਰੰਟੀ ਦਾ ਕਾਨੂੰਨ ਦੇਣ ਲਈ ਕੀ ਖਰਚਾ ਕਰਨਾ ਪਵੇਗਾ ਸਰਕਾਰ ਨੂੰ, ਲੋਕਾਂ ਦੇ ਸਾਹਮਣੇ ਸਪਸ਼ਟ ਕਰਨਗੇ ਉੱਥੇ। ਸੋ ਇਸ ਕਰਕੇ ਉਸ ਤੋਂ ਵੀ ਅੱਗੇ ਇਹੀ ਪੱਖ ਨੂੰ ਸਾਡੀ ਵਿਰੋਧੀ ਧਿਰ ਪਾਰਲੀਮੈਂਟ ਦੇ ਵਿੱਚ ਲੈ ਕੇ ਜਾਵੇ, ਉਹਦੇ ਲਈ ਪਹਿਲਾਂ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ। ਮੰਗ ਪੱਤਰ ਦੇਣ ਤੋਂ ਬਾਅਦ ਫਿਰ ਹੁਣ ਸਾਡੀ ਅੱਗੇ ਇਹ ਕੋਸ਼ਿਸ਼ ਹੈ ਕਿ ਅਸੀਂ ਆਪੋਜੀਸ਼ਨ ਦੇ ਲੀਡਰ ਨੂੰ ਮਿਲ ਕੇ ਦੁਬਾਰਾ ਆਪੋਜੀਸ਼ਨ ਨਾਲ ਮੀਟਿੰਗ ਕਰਕੇ ਇਸ ਸਾਰੇ ਮੁੱਦੇ ਨੂੰ ਸਮਝਾ ਕੇ ਉਹ ਤੋਂ ਅਸੀਂ ਪੂਰੇ ਜ਼ੋਰ ਨਾਲ ਮੰਗ ਕਰਾਂਗੇ ਕਿ ਤੁਸੀਂ MSP ਦੀ ਗਰੰਟੀ ਦਾ ਕਾਨੂੰਨ C2+50 ਨਾਲ ਤਿਆਰ ਕਰੇ ਸਰਕਾਰ, ਲੈ ਕੇ ਆਵੇ। ਇਹ ਔਰ ਉਹਦੇ ਲਈ ਇਹ ਜਿਹੜਾ ਆਪੋਜੀਸ਼ਨ ਹੈ ਸਾਡਾ, ਇਹ ਇੱਕ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਉਣ।
ਜਦੋਂ ਤੋਂ ਹਾਈ ਕੋਰਟ ਦਾ ਫੈਸਲਾ ਹੈ ਕਿ 7 ਦਿਨਾਂ ਦੇ ਵਿੱਚ ਖਾਲੀ ਕਰਾਇਆ ਜਾਵੇ, ਉਸ ਤੋਂ ਦੋਨਾਂ ਬਾਰਡਰਾਂ ਦੇ ਉੱਪਰ ਜਿਹੜੀ ਚਹਿਲ ਪਹਿਲ ਹੈ ਕਿਸਾਨਾਂ ਦੀ ਇੱਕ ਵਾਰ ਫਿਰ ਤੋਂ ਵਧੀ ਹੈ, ਫਿਰ ਤੋਂ ਚਰਚਾ ਜਿਹੜੀ ਕਿਸਾਨੀ ਅੰਦੋਲਨ ਦੀ ਜਿਹੜੀ ਹੋਣ ਲੱਗੀ ਹੈ। ਕਿ ਇਸ ਨੂੰ ਲੈ ਕੇ ਤੁਹਾਡੇ ਵੱਲੋਂ, ਕਿਉਂਕਿ ਖਨੌਰੀ ਬਾਰਡਰ ਦੇ ਉੱਪਰ ਵੱਡੀ ਗਿਣਤੀ 'ਚ ਸਿੱਧੂਪੁਰ ਦੀ ਅਗਵਾਈ 'ਚ ਜਿਹੜੇ ਕਿਸਾਨ ਖੜੇ ਨੇ, ਕਿਸ ਤਰ੍ਹਾਂ ਦੀ ਤਿਆਰੀ ਰਹਿਣ ਲਈ ਕਿਸਾਨਾਂ ਨੂੰ ਕਿਹਾ ਗਿਆ, ਕਿ ਪਿੰਡਾਂ ਤੋਂ ਹੋਰ ਟਰਾਲੀਆਂ ਮੰਗਾਉਣ ਨੂੰ ਕਿਹਾ ਗਿਆ?
ਹਾਂ, ਦੇਖੋ, ਸਪਸ਼ਟ ਆ ਗੱਲ ਕਿ ਜਦੋਂ ਦਿੱਲੀ ਦੀ ਗੱਲ ਆਏਗੀ, ਬਾਰਡਰ ਖੋਲ੍ਹਣ ਦੀ ਗੱਲ ਆਏਗੀ, ਕਿਸਾਨ ਜਿਸ ਦਿਨ ਇੱਥੇ ਬਾਰਡਰ ਰੁਕ ਗਏ, ਬਾਰਡਰਾਂ ਦੇ ਉੱਤੇ ਕਿਸਾਨ ਰੁਕ ਗਏ, ਅੱਗੋਂ ਹਾਲਾਤ ਜਿਸ ਤਰ੍ਹਾਂ ਦੀ ਬੈਰੀਕੇਟਿੰਗ ਕੀਤੀ ਸੀ ਉਹਨੂੰ ਵੇਖ ਕੇ ਕਿਸਾਨਾਂ ਨੂੰ ਜਦੋਂ ਸਮਝ ਆਈ ਕਿ ਹੁਣ ਇਸ ਤੋਂ ਅੱਗੇ ਨਹੀਂ ਵਧਿਆ ਜਾ ਸਕਣਾ, ਤਾਂ ਨਾਲ ਦੀ ਨਾਲ ਕਿਸਾਨ ਇੱਕ ਪਰਿਵਾਰਕ ਮੈਂਬਰ ਵੀ ਹੈ, ਉਹਦੇ ਬਹੁਤ ਸਾਰੀਆਂ ਕਬੀਲਦਾਰੀਆਂ ਨੇ, ਖੇਤੀ ਕਰਨੀ ਹੈ, ਉਹਨਾਂ ਕੰਮਾਂ ਦੇ ਵਿੱਚ ਝੋਨੇ ਪਹਿਲਾਂ ਹਾੜੀ ਕੱਟ ਦੀ ਕਟਾਈ 'ਚ, ਫਿਰ ਹੁਣ ਝੋਨੇ ਦੀ ਲਵਾਈ ਦੇ ਵਿੱਚ ਬਿਜੀ ਸੀ। ਲੇਕਿਨ ਫਿਰ ਵੀ ਤੁਹਾਡੇ ਕਹਿਣ ਮੁਤਾਬਕ ਆ ਗਈ ਨਾ ਸਪਸ਼ਟ ਗੱਲ ਕਿ ਜਦੋਂ ਦਾ ਇਹ ਗੱਲ ਹੋਈ ਹੈ ਲੋਕਾਂ ਦੀ ਚਹਿਲ ਪਹਿਲ ਵਧੀ ਹੈ, ਲੋਕਾਂ ਦੀ ਗਿਣਤੀ ਵਧੀ ਹੈ, ਲੋਕਾਂ ਦੀ ਆਮਦ ਵਧੀ ਹੈ। ਤੇ ਇਹਦਾ ਮਤਲਬ ਲੋਕ ਦਿੱਲੀ ਜਾਣ ਲਈ ਤਿਆਰ ਨੇ, ਲੋਕ ਦਿੱਲੀ ਜਾਣਾ ਚਾਹੁੰਦੇ ਨੇ। ਹੁਣ ਲੋਕਾਂ ਦਾ ਇਹਦਾ ਇਹ ਤੋਂ ਸਪਸ਼ਟ ਹੋ ਗਿਆ ਕਿ ਲੋਕਾਂ ਦਾ ਇੱਥੇ ਬੈਠਣਾ ਕੋਈ ਮਨਸ਼ਾ ਨਹੀਂ ਹੈ।
ਲਗਾਤਾਰ ਕਿਸਾਨਾਂ ਨੂੰ ਬਦਨਾਮ ਕੀਤਾ ਗਿਆ, ਲਓ ਜੀ ਸੜਕਾਂ ਰੋਕੀ ਬੈਠੇ ਨੇ, ਇਹ ਕਿਸਾਨਾਂ ਨੂੰ ਬਦਨਾਮ ਕੀਤਾ ਗਿਆ। ਚਾਰ ਚੁਫੇਰੇ ਲੋਕਾਂ ਤੱਕ ਵੀ ਉਹ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਕਿ ਵਿਲੀਅਨ ਕਿਸਾਨ ਨੇ। ਲੇਕਿਨ ਆਹ ਸਪਸ਼ਟ ਹੋ ਗਿਆ ਕਿ ਜਦੋਂ ਹਾਈ ਕੋਰਟ ਨੇ ਆਦੇਸ਼ ਦਿੱਤਾ ਸਰਕਾਰ ਨੂੰ ਤੇ ਸਰਕਾਰ ਹਰਿਆਣਾ ਗਵਰਨਮੈਂਟ ਅੱਗੇ ਸੁਪਰੀਮ ਕੋਰਟ ਚਲੀ ਗਈ। ਇਹਦਾ ਮਤਲਬ ਸੁਪਰੀਮ ਕੋਰਟ ਜਾ ਕੇ ਹਰਿਆਣਾ ਗਵਰਨਮੈਂਟ ਨੇ ਬਿਲਕੁਲ ਆਪਦਾ ਚਿਹਰਾ, ਆਪਦੀ ਨੀਅਤ ਸਪਸ਼ਟ ਕਰਤੀ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਲੋਕਾਂ ਨੂੰ ਉੱਥੇ ਨਹੀਂ ਜਾਣ ਦੇਣਾ। ਸੋ ਮੇਰੀ ਲੋਕਾਂ ਨੂੰ ਅਪੀਲ ਹੈ, ਵਪਾਰੀਆਂ ਨੂੰ ਅਪੀਲ ਹੈ, ਆਮ ਲੋਕਾਂ ਨੂੰ ਅਪੀਲ ਹੈ, ਜਿਨ੍ਹਾਂ ਨੂੰ ਇਹਨਾਂ ਬਾਰਡਰਾਂ ਦੀ ਤਕਲੀਫ ਹੈ, ਉਹ ਅੱਜ ਕਿਰਪਾ ਕਰਕੇ ਸਾਡਾ ਸਾਥ ਦੇਣ। ਤਕੜੇ ਹੋ ਕੇ ਆਪਾਂ ਹਰਿਆਣਾ ਗਵਰਨਮੈਂਟ ਦੇ ਉੱਤੇ ਦਬਾਅ ਬਣਾਈਏ ਤਾਂ ਕਿ ਰਸਤੇ ਖੁੱਲਣ ਔਰ ਅਸੀਂ ਜਾ ਕੇ ਦਿੱਲੀ ਦੇ ਵਿੱਚ ਆਪਦੀ ਗੱਲ ਰੱਖ ਸਕੀਏ।
ਤੁਹਾਡੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕਰਿਆ, ਤੁਸੀਂ ਕਿਹਾ ਗਿਆ ਕਿ ਟੈਂਕੀਆਂ ਤੇਲ ਦੀਆਂ ਚੈੱਕ ਕਰ ਲਓ, ਤੇਲ ਭਰਾ ਲਓ, ਸੱਤ ਸੱਤ ਬੰਦੇ ਉਰੇ ਪਹੁੰਚੋ। ਜੇ ਅਗਰ ਇਹ ਜਿਹੜੇ ਮੋਰਚੇ ਦੇ ਉੱਪਰ ਜਿਹੜੀਆਂ ਇਹ ਘਰ ਬਣਾਏ ਨੇ ਜਿਹੜੇ ਆਰਜੀ ਤੌਰ 'ਤੇ, ਇਹਨੂੰ ਆਪਾਂ ਸਮੇਟਣਾ, ਜੇ ਅਗਰ ਆਰਡਰ ਆ ਜਾਂਦਾ, ਜੇ ਅਗਰ ਬਾਰਡਰ ਖੋਲ੍ਹ ਦਿੰਦੀ ਹੈ, ਕਿਉਂਕਿ ਸੁਪਰੀਮ ਕੋਰਟ ਤੋਂ ਵੀ ਅਗਰ ਜਵਾਬ ਮਿਲ ਜਾਂਦਾ ਤਾਂ ਮਤਲਬ ਕਿ ਅੱਗੇ ਵਧਣ ਲਈ ਕਿਹਾ ਗਿਆ, ਕਿ ਇਸ ਨੂੰ ਤਿਆਰੀ ਪੂਰੀ?
ਦੇਖੋ, ਇਹ ਤਾਂ ਫਿਰ ਤਾਂ ਸੁਭਾਵਿਕ ਹੈ, ਫਿਰ ਤਾਂ ਕਿਸਾਨ ਤਾਂ ਚਾਹੁੰਦੇ ਹੀ ਨਹੀਂ ਨਾ। ਕਿਸਾਨ ਤਾਂ ਇੱਥੇ ਬੈਠਣ ਵਾਸਤੇ ਆਏ ਹੀ ਨਹੀਂ ਸੀ, ਕਿਸਾਨ ਤਾਂ ਆਈ ਦਿੱਲੀ ਜਾਣ ਲਈ ਸੀ। ਔਰ ਉਹ ਬਹੁਤ ਵਧੀਆ ਹੋਊਗਾ ਜੇਕਰ ਮਤਲਬ ਸੁਪਰੀਮ ਕੋਰਟ ਵੀ ਇਹਦੇ 'ਤੇ ਮਤਲਬ ਵਧੀਆ ਫੈਸਲਾ ਲੈ ਲੈਂਦੀ ਹੈ ਔਰ ਸਾਨੂੰ ਮਤਲਬ ਇਹ ਬੈਰੀਗੇਟ ਖੁਲਵਾ ਕੇ ਕਿਸਾਨਾਂ ਨੂੰ ਮੌਕਾ ਦਿੰਦੀ ਹੈ ਅੱਗੇ ਜਾਣ ਦਾ, ਤੇ ਅਸੀਂ ਜ਼ਰੂਰ ਅੱਗੇ ਜਾਵਾਂਗੇ ਔਰ ਉਹਦੇ ਲਈ ਸਾਡੀ ਤਿਆਰੀ ਹੈ।
ਸਰ, ਇਹਨੂੰ ਲੈ ਕੇ ਇਹ ਨਹੀਂ ਹੈਗਾ ਕਿ ਜਿਵੇਂ ਪਿਛਲੀ ਵਾਰ ਤੁਹਾਨੂੰ ਕਿਹਾ ਗਿਆ ਸੀ ਕਿ ਜੇ ਕਿਸਾਨ ਦਿੱਲੀ ਆਉਣਾ ਚਾਹੁੰਦਾ ਤਾਂ ਆਏ, ਤਾਂ ਉਹ ਬੱਸ ਦੇ ਉੱਪਰ ਆਏ, ਟ੍ਰੇਨਾਂ ਦੇ ਉੱਪਰ ਆਏ। ਜਿਵੇਂ ਤੁਸੀਂ ਹੁਣ ਟਰੈਕਟਰ ਲੈ ਖੜੇ ਆ, ਕੱਲ੍ਹ ਨੂੰ ਇਹ ਏਜੰਡਾ ਵੀ ਆ ਸਕਦਾ ਜਾਂ ਇਹ ਚੀਜ਼ਾਂ ਵੀ ਨਿਕਲ ਕੇ ਆ ਸਕਦੀਆਂ ਨੇ।
ਦੇਖੋ, ਜਿਹੜਾ ਟਰੈਕਟਰ ਹੈ ਨਾ ਜੀ, ਇਹਨੂੰ ਮਤਲਬ ਸਰਕਾਰ ਨੂੰ ਸਮਝਣਾ ਚਾਹੀਦਾ ਹੈ ਕਿ ਸਾਡਾ ਕੋਈ ਟਰੈਕਟਰ ਲਿਜਾਣਾ ਕੋਈ ਸਾਡੀ ਜਿੱਦ ਨਹੀਂ ਹੈ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਇਹਦੇ ਵਿੱਚ ਸਾਡਾ ਰਾਤ ਨੂੰ ਰਹਿਣ ਦੀ ਵਿਵਸਥਾ ਹੈ, ਸਾਡੇ ਬਿਸਤਰੇ ਨੇ, ਸਾਡਾ ਇੱਥੇ ਖਾਣ ਪਾਣ ਦਾ ਸਮਾਨ ਹੈ, ਉਹਨੂੰ ਕਵਰ ਕਰਕੇ ਇਹ 'ਚ ਰੱਖਿਆ ਹੋਇਆ। ਹੁਣ ਬਰਸਾਤਾਂ ਦਾ ਮੌਸਮ ਆਉਣਾ ਹੈ ਤਾਂ ਕਿੱਥੇ ਰੱਖਣਗੇ ਲੋਕ ਸਮਾਨ ਆਪਦਾ? ਤੇ ਉਹ ਤਾਂ ਕਿ ਜੇ ਥੱਲੇ ਰੱਖਣਗੇ ਕਿਤੇ ਤੰਬੂ ਲਾ ਕੇ ਤਾਂ ਬਾਰਿਸ਼ ਨਾਲ ਥੱਲੇ ਤੰਬੂ ਦੇ ਵਿੱਚ ਪਾਣੀ ਵੜ ਜਾਂਦਾ ਹੈ, ਤਾਂ ਉਹ ਨਹੀਂ ਲੋਕ ਕਰ ਸਕਦੇ। ਸੋ ਇਸ ਕਰਕੇ ਇਹ ਟਰਾਲੀ ਇੱਕ ਇਹੋ ਜਿਹਾ ਸਾਧਨ ਹੈ ਜਿਹਦੇ ਵਿੱਚ ਲੋਕਾਂ ਦਾ ਸਮਾਨ ਵੀ ਠੀਕ ਰਹਿ ਸਕਦਾ, ਲੋਕ ਰਾਤ ਨੂੰ ਆਪਦੀ ਆਰਾਮ ਵੀ ਕਰ ਸਕਦੇ ਨੇ ਔਰ ਇਹਦੇ ਲਈ ਇਹ ਇੱਕ ਤਰ੍ਹਾਂ ਦਾ ਘਰ ਹੈ ਸਾਡਾ, ਇਹ ਕੋਈ ਸਾਡੀ ਜਿੱਦ ਨਹੀਂ ਹੈ। ਸੋ ਇਹਦੇ ਬਿਨਾਂ ਅੰਦੋਲਨ ਦੇ ਵਿੱਚ ਉੱਥੇ ਜਾਇਆ ਨਹੀਂ ਜਾ ਸਕਦਾ, ਸਾਰਾ ਸਮਾਨ ਲਿਜਾਏ ਬਿਨਾਂ ਨਹੀਂ ਜਾਇਆ ਜਾ ਸਕਦਾ।
ਸਾਰੇ ਜਿਹੜੇ ਵਿਰੋਧੀ ਧਿਰ ਦੇ ਜਿਹੜੇ ਐਮਪੀ ਸੀ, ਉਹਨਾਂ ਨੂੰ ਤੁਸੀਂ ਥੋੜ੍ਹੀ ਦੇਰ ਪਹਿਲਾਂ ਮੰਗ ਪੱਤਰ ਵੀ ਦਿੱਤੇ। ਹੁਣ ਤੁਸੀਂ ਰਾਹੁਲ ਗਾਂਧੀ ਨੂੰ ਮਿਲਣ ਦੀ ਜਿਹੜੀ ਗੱਲ ਕਰੀ, ਕਦੋਂ ਮਿਲਣਾ, ਕਦੋਂ ਲੈਟਰ, ਕਿਹਨੂੰ ਕਿਹਨੂੰ ਲੈਟਰ ਕੱਢਿਆ ਗਿਆ?
ਅਸੀਂ ਇਕੱਲੇ ਰਾਹੁਲ ਨੂੰ ਨਹੀਂ ਮਿਲਣਾ, ਸਾਡਾ ਪ੍ਰੋਗਰਾਮ ਪੂਰੀ ਦੀ ਪੂਰੀ ਆਪੋਜੀਸ਼ਨ ਨੂੰ ਮਿਲਣਾ ਹੈ। ਰਾਹੁਲ ਦੀ ਗੱਲ ਤਾਂ ਆਉਂਦੀ ਹੈ ਕਿ ਉਹ ਲੀਡਰ ਆਫ ਆਪੋਜੀਸ਼ਨ ਹੈ, ਤੋ ਉਹਨੂੰ ਅਸੀਂ ਮਤਲਬ ਇੱਕ ਬਾਕਾਇਦਾ 2 ਦਿਨ ਪਹਿਲਾਂ ਮੇਲ ਦੇ ਰਾਹੀਂ ਇੱਕ ਲੈਟਰ ਲਿਖਿਆ ਹੈ ਦੋਨਾਂ ਫੋਰਮਾਂ ਵੱਲੋਂ ਸਾਂਝੇ ਤੌਰ ਤੇ, ਔਰ ਪੰਜਾਬ ਦੀ ਉਹਨਾਂ ਦੀ ਲੀਡਰਸ਼ਿਪ ਨੂੰ ਵੀ ਅਸੀਂ ਮੈਸੇਜ ਕਨਵੇ ਕੀਤਾ ਔਰ ਉਹਨਾਂ ਕੋਲ ਉਹ ਲੈਟਰ ਸਾਡਾ ਚਲਿਆ ਗਿਆ ਔਰ ਉਹਨਾਂ ਨੂੰ ਅਸੀਂ ਕਿਹਾ ਕਿ ਤੁਸੀਂ ਉੱਪਰ ਆਪਦੀ ਗੱਲਬਾਤ ਕਰਕੇ ਸਾਡੀ ਮਤਲਬ ਮੀਟਿੰਗ ਦਾ ਟਾਈਮ ਹੈ ਜਿਹੜਾ ਉਹ ਫਿਕਸ ਕਰੋ ਤਾਂ ਕਿ ਅਸੀਂ ਆਪਦਾ ਮੈਸੇਜ ਉਹਨਾਂ ਤੱਕ ਲਿਜਾ ਸਕੀਏ।
ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦਿੱਲੀ ਦੇ ਵਿੱਚ ਤੁਸੀਂ ਇੱਕ ਆਪਣੀ ਬੈਠਕ ਕਰਨੀ ਅੱਡ ਤੋਂ, ਸਾਰੇ ਇੰਡੀਆ ਤੋਂ ਜਿਹੜੇ ਕਿਸਾਨ ਜਿਹੜੇ ਉਹ ਪਹੁੰਚਣਗੇ, ਲੀਡਰ ਪਹੁੰਚਣਗੇ, ਜਾਂ ਫਿਰ ਜਿਹੜੇ ਸਵਾਮੀਨਾਥਨ ਦੀ ਰਿਪੋਰਟ ਦੇ ਉੱਪਰ ਜੇਕਰ MSP ਮਿਲਦੀ ਹੈ ਕਿਸਾਨਾਂ ਨੂੰ ਤਾਂ ਉਹ ਕਿੰਨੀ ਕੁ ਵੱਡੀ ਗਿਣਤੀ 'ਚ ਪਹੁੰਚਣ, ਕਿੱਥੇ ਇਹ ਹੋ ਰਿਹਾ?
ਦੇਖੋ, ਕਨਸਟੀਟਿਊਸ਼ਨ ਕਲੱਬ ਦਿੱਲੀ ਦੇ ਅੰਦਰ ਉੱਥੇ ਪ੍ਰੋਗਰਾਮ ਸਾਡਾ ਰੱਖਿਆ ਗਿਆ। ਪੂਰੇ ਭਾਰਤ ਦੇ ਵਿੱਚੋਂ ਲਗਭਗ 200 ਕਿਸਾਨਾਂ ਦਾ ਉੱਥੇ ਪਹੁੰਚਣ ਦੀ ਸਾਨੂੰ ਉਮੀਦ ਹੈ ਔਰ ਉਹਦੇ 'ਚ ਸਾਡਾ ਮੇਨ ਏਜੰਡੇ ਨੇ ਜਿਹੜੇ ਉਹ ਹੈ MSP ਦੀ ਗਰੰਟੀ ਦਾ ਕਾਨੂੰਨ ਆ ਜਿਹੜਾ, ਕਿਉਂਕਿ ਸਾਡੇ ਉੱਥੇ ਐਕਸਪਰਟ ਆਉਣੇ ਨੇ। ਐਕਸਪਰਟਾਂ ਨੇ ਸਾਡੇ ਆਮ ਕਿਸਾਨ ਨੇ ਜਿਹੜੇ ਬੁੱਧੀਜੀਵੀ ਦੀ ਗੱਲ ਸੁਣ ਕੇ ਇਸ ਗੱਲ ਨੂੰ ਸਮਝਣਗੇ ਔਰ ਉਹੀ ਗੱਲ ਫਿਰ ਅਸੀਂ ਅੱਗੇ ਸਾਡੇ ਆਪਣਾ ਲੀਡਰ ਆਫ ਆਪੋਜੀਸ਼ਨ ਦੇ ਸਾਹਮਣੇ ਰੱਖਾਂਗੇ। ਤਾਂ ਉਸ ਗੱਲ ਨੂੰ ਸਟਰੋਂਗਲੀ ਲਿਜਾਣ ਵਾਸਤੇ ਅਸੀਂ ਉਹ ਉੱਥੇ ਮਤਲਬ ਪ੍ਰੋਗਰਾਮ ਕਰ ਰਹੇ ਹਾਂ ਔਰ ਸਾਡੀ ਕੋਸ਼ਿਸ਼ ਹੈ ਕਿ ਇਹ ਉਹ ਸਾਡਾ ਜਿਹੜਾ ਇਹ ਪ੍ਰੋਗਰਾਮ ਹੈ, ਉਹਨੂੰ ਸਾਡਾ ਲੀਡਰ ਆਫ ਆਪੋਜੀਸ਼ਨ ਅੱਗੇ ਸਰਕਾਰ ਤੱਕ ਲੈ ਕੇ ਜਾਵੇ।
ਇਸ ਤਰ੍ਹਾਂ Jagjit Singh dallewal ਜਿਨ੍ਹਾਂ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਅੱਜ ਦੀ ਬੈਠਕ ਦੇ ਵਿੱਚ ਅਹਿਮ ਜਿਹੜੇ ਫੈਸਲੇ ਹੋਏ ਨੇ, ਇੱਕ ਤਾਂ ਫੈਸਲਾ ਆਇਆ ਕਿ ਨਵਨੀਤ ਜਿਹੜੇ ਨੇ ਉਹਨਾਂ ਨੂੰ ਜਿਹੜੀ ਗ੍ਰਿਫਤਾਰੀ ਜਿਹੜੀ ਹੋਣੀ ਹੋਈ ਹੈ ਉਸ ਨੂੰ ਲੈ ਕੇ ਅੰਬਾਲਾ ਦੇ ਵਿੱਚ ਇੱਕ ਪ੍ਰੋਟੈਸਟ ਰੱਖਣਾ ਹੈਗਾ, ਉਸ ਦੇ ਉੱਪਰ ਚਰਚਾ ਹੋਈ ਹੈ। ਦੂਜੀ ਤੇ ਜਿਹੜੇ ਲੀਡਰ ਆਫ ਆਪੋਜੀਸ਼ਨ ਨੇ ਜਿਹੜੇ ਰਾਹੁਲ ਗਾਂਧੀ ਨੂੰ, ਪੂਰੀ ਲੀਡਰ ਆਫ ਆਪੋਜੀਸ਼ਨ ਨੂੰ ਉਹ ਮਿਲਣਗੇ, ਉਹਨਾਂ ਨੇ ਕਿਹਾ ਉਹਨਾਂ ਨੂੰ ਮੇਲ ਕੀਤੀ ਗਈ, ਮੇਲ ਦੇ ਉੱਪਰ ਇੱਕ ਲੈਟਰ ਭੇਜਿਆ ਗਿਆ ਤਾਂ ਜੋ ਸਮਾਂ ਦਿੱਤਾ ਜਾਵੇ, ਤਾਂ ਜੋ ਉਹਨਾਂ ਦੀ ਜਿਹੜੀ ਗੱਲ ਆ ਜਿਹੜੀ ਮੌਨਸੂਨ ਸੱਤਰ ਦੇ ਵਿੱਚ ਰੱਖੀ ਜਾਵੇ। ਤੇ ਦੂਜਾ ਦਿੱਲੀ ਦੇ ਵਿੱਚ 22 ਤਰੀਕ ਨੂੰ ਕਿਸਾਨਾਂ ਦਾ ਇੱਕ ਵੱਡਾ ਬੈਠਕ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਸਰਕਾਰ ਨੂੰ ਇਹ ਸਮਝਾਉਣਗੇ ਕਿ ਆਖਰਕਾਰ ਜਿਹੜੀ MSP guarantee ਆ ਉਹ 'ਤੇ ਕਿੰਨਾ ਖਰਚ ਆਏਗਾ, ਕੀ ਚੀਜ਼ਾਂ ਹੋਣਗੀਆਂ, ਇਸ ਦੇ ਉੱਪਰ ਚਰਚਾ ਕਰਕੇ ਪੂਰੇ ਪੱਖ ਨੇ ਜਿਹੜੇ ਉਹ ਸਰਕਾਰ ਅੱਗੇ ਰੱਖਣ ਦੀ ਗੱਲ ਕਰ ਰਹੇ ਨੇ। ਕੈਮਰਾਮੈਨ ਬਲਬੀਰ ਦੇ ਨਾਲ ਵਿੱਕੀ ਬੋਲਰ, Punjab Tak, ਖਨੌਰੀ ਬਾਰਡਰ, ਸੰਗਰੂਰ।